ਆਹ ਤੁਹਾਨੂੰ ਦਿਖਾਣਾ ਚਿੱਚੜ ਜੀ। ਇਹ ਮਿੱਟੀ ਗੋਹਾ ਨਹੀਂ, ਇਹ ਚਿੱਚੜ ਨੇ ਚਿੱਚੜ। ਕਮਾਲ ਹੈ ਕਿ ਹਾਂ, ਲੁੱਕ ਕੇ ਇੱਟਾਂ ਦੇ ਵਿੱਚ। ਆਹ ਜਿਹੜਾ ਮਹਿਸੂਸ ਹੁੰਦਾ ਨਾ ਗੋਹਾ ਹੈ, ਇਹ ਗੋਹਾ ਨਹੀਂ ਜੀ, ਇਹ ਚਿੱਚੜ ਨੇ। ਆਹ ਵਾਹ ਵੀ, ਜਿਹੜੀ ਗੋਹੇ ਦੀ ਢੇਰੀਆਂ ਲੱਗਦੀਆਂ ਨਾ ਤੁਹਾਨੂੰ, ਇਹ ਹੈਗਾ ਜੀ ਚਿੱਚੜ, ਬਹੁਤ ਲੱਖਾਂ ਦੀ ਗਿਣਤੀ ਵਿੱਚ। ਆਹ ਵੇਖੋ ਬਈ, ਆਹ ਕਿੰਨੇ ਪਏ, ਬਹੁਤ ਬੁਰਾ ਹਾਲ ਜੀ। ਇੱਕ ਸਰਦੀਆਂ ਦਾ ਮੌਸਮ ਹੈ, ਅੱਗੇ ਸਰਦੀਆਂ 'ਚ ਚਿੱਚੜ ਨਹੀਂ ਬਣਦੇ ਸੀ, ਹੁਣ ਕੀ ਵੀ ਇੱਟਾਂ ਲੱਗਣ ਕਰਕੇ ਇਹਦੇ ਵਿੱਚ ਵੜ ਜਾਂਦੇ ਨੇ। ਸਰਦੀਆਂ 'ਚ ਉੱਥੇ ਆਂਡੇ ਦੇਈ ਜਾਂਦੇ ਜੀ। ਤੇ ਇੱਕ ਠੰਡ ਕਰਕੇ ਪਸ਼ੂਆਂ ਦਾ ਸੰਭਾਲ ਰੱਖੋ, ਟਾਈਮ ਅੰਦਰ ਬੰਨ੍ਹੋ, ਬਹੁਤ ਜ਼ਿਆਦਾ। ਤੇ ਗੁੜ ਖਵਾਓ, ਜਿਵੇਂ ਠੰਡ ਹੈ, ਜਦੋਂ ਮਾੜਾ ਚਿੱਚੜ ਬਣਦੇ ਉਦੋਂ ਬਾਅਦ ਇਲਾਜ ਕਰਾਓ, ਕੋਈ ਦਵਾਈਆਂ ਆਉਂਦੀਆਂ ਨੇ ਮਲਣ ਵਾਲੀ ਜਾਂ ਟੀਕਾ ਆਉਂਦਾ ਹੈ, ਪਰਹੇਜ਼ ਰੱਖੋ ਪੂਰਾ। ਜੇ ਸਰਦੀਆਂ 'ਚ ਪਸ਼ੂ ਕਮਜ਼ੋਰ ਹੋ ਗਿਆ, ਉੱਠਣਾ ਔਖਾ ਹੋ ਜਾਂਦਾ ਜੀ, ਖਾਸ ਕਰਕੇ 5-6 ਮਹੀਨੇ ਛੋਟੇ ਬੱਚੇ ਨੂੰ ਤੇ ਜਾਂ ਜਿਹੜੇ ਕਮਜ਼ੋਰ ਪਸ਼ੂ ਨੂੰ ਜਿਵੇਂ ਆ ਜੀ। ਵੱਧ ਤੋਂ ਵੱਧ ਧਿਆਨ ਦਿਓ, ਮਹੀਨਾ ਦੋ। ਆਹ ਕਿੰਨੀ ਭਰੀ ਵੀ। ਬਹੁਤ ਚਿੱਚੜ ਹੋਏ ਪਏ, ਬਹੁਤ। ਕਿਉਂ ਇੱਟਾਂ ਦੇ ਵਿੱਚ ਬਣ ਜਾਂਦੇ ਜੀ। ਜਿੱਥੇ ਧੁੱਪ ਨਹੀਂ ਲੱਗਦੀ, ਉੱਥੇ ਜ਼ਿਆਦਾ ਬਣਦੇ ਜੀ। ਆਹ ਵੇਖੋ, ਆਹ ਵੀ ਚਿੱਚੜ ਹੀ ਨੇ ਜੀ। ਜਿੱਥੇ ਗੋਹਾ ਪਸ਼ੂ ਕਰ ਦਿੰਦਾ, ਉਹ ਚਿੱਚੜ ਬਣ ਜਾਂਦੇ। ਕਮਾਲ ਵੈਸੇ। ਆਹ ਵੀ। ਹਾਂ, ਇਹ ਵੀ ਚਿੱਚੜ ਬਣੇ ਪਿਆ। ਹਾਂ, ਜਿਹੜਾ ਦਾਗ ਲੱਗਦੇ ਨਾ, ਵੇਖਣ ਨੂੰ ਲੱਗਦਾ ਜਿਵੇਂ ਗੋਹਾ, ਪਰ ਹੈਗੇ ਚਿੱਚੜ ਨੇ ਜੀ। ਨਾ ਵਿੱਚ ਵੜੇ ਪਏ ਇੱਟਾਂ ਦੇ। ਉਹ ਲੁਕੇ ਪਏ। <laughs> ਹਾਂ। ਆਹ ਵੇਖੋ।
ਨਹੁੰ ਥੱਲੇ ਵੜੇ ਪਏ, ਉਹ ਨਿਕਲੇ ਜਾਂਦੇ। ਤਾਂ ਤੁਹਾਨੂੰ ਕਿਹਾ ਵੀ ਪਰਹੇਜ਼ ਰੱਖੋ ਪੂਰਾ, ਸਫਾਈ ਰੱਖੋ ਜੀ। ਇਹਦੇ ਕੋਈ ਤਰ੍ਹਾਂ ਸਪਰੇਅ ਕਰ ਦਿਓ। ਜਦੋਂ ਪਸ਼ੂ ਬਾਹਰ ਬੰਨ੍ਹਦੇ ਜੇ, ਅੰਦਰ ਸਪਰੇਅ ਕਰ ਦਿਓ। ਜਦੋਂ ਪਸ਼ੂ ਅੰਦਰ ਬੰਨ੍ਹੇ ਨੇ, ਤੁਸੀਂ ਬਾਹਰ ਸਪਰੇਅ ਕਰ ਦਿਓ। ਤੇ ਠੰਡ ਕਰਕੇ ਥੋੜ੍ਹਾ ਜਿਹਾ ਪਰਹੇਜ਼ ਰੱਖੋ ਜੀ। ਬਹੁਤ ਆਵੇ ਹੋਏ। ਚਿੱਚੜ, ਚਿੱਚੜ ਬਹੁਤ ਜ਼ਿਆਦਾ। ਇੱਟ ਚੱਕ। ਆਹ ਵੇਖੋ ਇੱਧਰ। ਕਮਾਲ ਹੈ। ਆਹ ਵੀ ਇੱਟ ਚੱਕ। ਉਹ ਅੱਗ ਲੱਗਿਆ ਪਿਆ। ਕੀ ਕਰਦੇ, ਖਿਆਲ ਨਹੀਂ ਕਰਦੇ ਯਾਰ। ਕਿਸਾਨ ਭਰਾਵੋ, ਬੇਨਤੀ ਹੈ, ਧਿਆਨ ਰੱਖੋ ਪਸ਼ੂਆਂ ਦਾ। ਉਹ ਵੇਖੋ, ਨਿੱਕੇ ਨਿੱਕੇ ਵੱਟਿਆਂ ਥੱਲੇ ਕਿੰਨੇ। ਕਮਾਲ ਹੈ। ਠੀਕ ਹੈ ਜੀ, ਟੀਕੇ ਟੂਕੇ ਲਵਾਈ ਰੱਖੋ। ਤੇ ਨਾ ਬਸ, ਨਾ ਛੇੜ ਬਸ। ਬਹੁਤ ਜ਼ਿਆਦਾ, ਬਹੁਤ। ਦਵਾਈਆਂ ਵੀ ਆਉਂਦੀਆਂ ਨੇ, ਟੀਕੇ ਵੀ ਆਉਂਦੇ ਨੇ, ਡਾਕਟਰ ਸਲਾਹ ਲੈ ਲਓ ਕਰੋ। ਜੇ ਨਹੀਂ ਤੁਹਾਡੇ ਕੋਈ ਦੇਸੀ ਲਾਈ ਦਵਾਈ ਅਸਰ ਕਰਦੀ ਤਾਂ ਡਾਕਟਰ ਨੂੰ ਬੁਲਾਓ। ਠੀਕ ਹੈ ਜੀ।